ਟ੍ਰੈਂਡਿੰਗ 'ਚ ਵੀਰੇ ਅੱਜ ਕੱਲ੍ਹ ਆਈਟਮ ਇਹ।
ਅੱਛਾ, ਇਹ ਮਤਲਬ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਨੇ।
ਪ੍ਰੀਮੀਅਮ ਕੁਆਲਿਟੀ ਹੈ। ਹਾਂਜੀ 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 ਪ੍ਰੇਮ ਢਿੱਲੋਂ ਦੇ ਪਾਈ ਹੁੰਦੀ ਬਾਈ।
ਇਹ ਉਹੀ ਆ ਜਿਹੜੀ ਮਤਲਬ ਗਾਣਿਆਂ ਗੂਣਿਆਂ ਦੇ ਵਿੱਚ ਇਹੀ ਚੱਲਦੀਆਂ ਸਾਰੀਆਂ। ਇਹ
ਇਹ ਵੀ ਫੁੱਲ ਸਲੀਵ, ਹਾਫ ਸਲੀਵ ਸਾਰੇ ਅਵੇਲੇਬਲ ਆਪਣੇ ਕੋਲ।
ਇੱਥੇ ਗੱਲ ਪੁੱਛਦਾ ਵੀ ਜੇ ਕੋਈ ਬਾਹਰ ਬੈਠਾ ਬੰਦਾ ਤੇ ਆਪਣੀ ਵੀਡੀਓ ਦੇਖ ਰਿਹਾ ਹੈ ਤੇ ਕੋਰੀਅਰ ਦਾ ਹੈਗਾ ਕੋਈ ਆਨਲਾਈਨ?
ਹਾਂਜੀ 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 ਬਾਈ, ਵਰਲਡ ਵਾਈਡ ਕੋਰੀਅਰ ਅਵੇਲੇਬਲ ਆਪਣੇ ਕੋਲ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਨਾਰਥ ਸਾਈਡ ਵਾਲਿਆਂ ਦੇ ਪਹੁੰਚੇ ਹੋਏ ਹਾਂ। ਕਹਿੰਦੇ ਜਿੱਥੇ ਕੱਪੜੇ ਲੀੜੇ ਦੀ ਗੱਲ ਛਿੜਦੀ ਹੋਵੇ ਤੇ ਨਾਰਥ ਸਾਈਡ ਵਾਲਿਆਂ ਦਾ ਨਾਮ ਪਿੱਛੇ ਰਹਿ ਜੇ, ਇਹ ਤਾਂ ਹੋ ਹੀ ਨਹੀਂ ਸਕਦਾ। ਤੇ ਕਹਿੰਦੇ ਜਦੋਂ ਬੰਦਾ ਆ ਜੇ ਤਾਂ ਹੀਰੋ ਬਣਾ ਕੇ ਹੀ ਭੇਜਦੇ ਨੇ। ਤੇ ਚੱਲਦੇ ਆ ਅੰਦਰ, ਕਰਾਉਂਦੇ ਆ ਸਾਰੀ ਗੱਲਬਾਤ, ਦੇਖਦੇ ਆ ਵੀ ਕੀ ਕੀ ਸੱਪ ਰੱਖੀ ਬੈਠੇ ਆ। ਆਜੋ ਵੀ, ਕੀ ਹਾਲ ਚਾਲ ਹੈ?
ਵਧੀਆ ਵੀ ਵਧੀਆ, ਤੁਸੀਂ ਦੱਸੋ?
ਤੇ ਮੈਂ ਸੁਣਿਆ ਬਈ ਚਾਰ ਸਪੇਰੇ ਤੇ ਹਲਕੇ ਮਚਾ ਰੱਖਿਆ ਫਿਰ।
ਬਸ ਬਾਈ, ਮਿਹਰ ਆ ਮਾਲਕ ਦੀ।
ਤੇ ਅੱਜ ਸਾਡੇ ਦੋਸਤਾਂ ਨੂੰ ਕੀ ਦਿਖਾਉਣ ਜਾ ਰਹੇ ਹੋ?
ਅੱਜ ਬਾਈ ਆਪਣੇ ਕੋਲੇ ਟੀ-ਸ਼ਰਟ 'ਚ ਬਹੁਤ ਵੈਰਾਈਟੀ ਆਈ ਹੋਈ ਆ।
ਠੀਕ ਹੈ, ਪਹਿਲਾਂ ਲਾਈਨਿੰਗ ਵਾਲੀਆਂ ਟੀ-ਸ਼ਰਟਾਂ।
ਆਹ HM ਦੀ ਹੋ ਗਈ ਲਾਈਨਿੰਗ, ਇਹ 'ਚ ਕਲਰ ਸਾਰੇ ਮਿਲ ਜਾਣਗੇ,
ਠੀਕ ਹੈ, ਠੀਕ ਹੈ ਵੀਰੇ,
ਡਾਰਕ ਵੀ ਮਿਲ ਜਾਣਗੇ, ਲਾਈਟ ਵੀ ਮਿਲ ਜਾਣਗੇ,
ਥੋੜਾ ਜਿਹਾ ਨੇੜੇ ਲਿਆ ਕੇ ਦਿਖਾ ਦਿਓ ਤਾਂ ਕਿ ਵੀ ਚੰਗੀ ਤਰ੍ਹਾਂ ਦਿਖ ਜੇ, ਹਨਾ।
ਡਾਰਕ ਲਾਈਟ ਸਾਰੇ ਮਿਲ ਜਾਣਗੇ।
ਤੇ ਚੰਗੀ ਤਰ੍ਹਾਂ ਵੀਰੇ ਦਿਖਾ ਕੇ ਨਾ। ਤੇ ਬਈ ਇਹਦੇ ਵਿੱਚ ਕਲਰ ਕਿੰਨੇ ਕੁ ਮਿਲ ਜਾਣਗੇ?
ਇਹ 'ਚ ਕਲਰ ਮਿਲ ਜਾਣਗੇ 10 ਤੋਂ 12 ਬਾਈ।
ਤੇ ਸਾਈਜ਼ ਬਈ?
Size M L XL double XL।
ਸਾਰੇ ਸਾਈਜ਼ ਮਿਲ ਜਾਣਗੇ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਵੀਰੇ। ਤੇ ਹੋਰ ਵੀਰੇ ਕੀ ਦਿਖਾ ਰਹੇ ਹੋ ਪ੍ਰੀਮੀਅਮ ਦੇ ਵਿੱਚ ਕੀ ਆ?
ਹੋਰ ਆਪਣੇ ਕੋਲੇ ਵੀਰੇ ਸੀਕੇ ਦੀ ਆ ਗਈ, ਜਿਵੇਂ ਕੈਲਵਿਨ ਕੈਲਨ ਡਾਊਨ ਸ਼ੋਲਡਰ, ਇਹ 'ਚ ਵੀ ਕਲਰ ਮਿਲ ਜਾਣਗੇ।
ਠੀਕ ਹੈ। ਅੱਛਾ ਵੀਰੇ,
ਇਹ ਡਾਊਨ ਸ਼ੋਲਡਰ ਆ ਗਈ ਐਡੀਡਾਸ।
ਠੀਕ ਹੈ,
ਇਹ ਬਰਬਰੀ ਆ ਗਈ, ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਹੀ ਆ। ਇਹ 'ਚ ਵੀ M L XL double XL ਸਾਰੇ ਸਾਈਜ਼ ਮਿਲ ਜਾਣਗੇ।
ਠੀਕ ਹੈ ਵੀਰੇ। ਇਹ ਜਿਹੜੀ ਅੱਜ ਕੱਲ੍ਹ ਬਰਬਰੀ ਦੀ ਚੱਲਦੀ ਆ, ਹਨਾ, ਇਹ ਬਾਈ ਦੇ ਵੀ ਪਾਈ ਹੁੰਦੀ ਆ, ਸਿੱਧੂ ਮੂਸੇ ਵਾਲੇ ਦੇ ਵੀ ਪਾਈ ਹੁੰਦੀ ਆ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਹਾਂਜੀ।
ਤੇ ਹੋਰ ਵੀਰੇ?
ਹੋਰ ਵੀਰੇ ਜਿਵੇਂ ਡੀਜ਼ਲ ਦੀ ਆ ਗਈ, ਇਹ 'ਚ ਵੀ ਬਹੁਤ ਕਲਰ ਮਿਲ ਜਾਣਗੇ।
ਠੀਕ ਹੈ ਵੀਰੇ, ਮਤਲਬ ਟੀ-ਸ਼ਰਟਾਂ ਦੇ ਵਿੱਚ ਆਪਣੇ ਕੋਲੇ ਬੇਸ਼ੁਮਾਰ ਵੈਰਾਈਟੀ ਆ, ਹਨਾ।
ਹਾਂਜੀ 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 ਬਿਲਕੁਲ ਬਿਲਕੁਲ।
ਤੇ ਬਈ ਜਿਵੇਂ ਅੱਜ ਕੱਲ੍ਹ ਚੱਲਦੀਆਂ ਨੇ ਕਾਲਰ ਵਾਲੀਆਂ ਚੱਲੀ ਜਾਂਦੀਆਂ ਨੇ ਪੂਰੀਆਂ ਜਾਂ ਬਾਹਾਂ ਵਾਲੀਆਂ।
ਹਾਂਜੀ ਹਾਂਜੀ ਬਈ, ਜਿਵੇਂ ਗੁੱਚੀ 'ਚ ਆ ਗਿਆ ਆਰਟੀਕਲ।
ਠੀਕ ਹੈ ਵੀਰੇ, ਇਹ ਗੁੱਚੀ ਦੀ ਹੈਗੀ।
ਹਾਂਜੀ ਹਾਂਜੀ ਬਿਲਕੁਲ, ਇਹਦੇ ਕਲਰ ਮਿਲ ਜਾਣਗੇ। ਇਹ ਰੈੱਡ ਆ ਗਿਆ, ਇਹ ਟ੍ਰੈਂਡਿੰਗ 'ਚ ਆ ਵੀਰੇ ਅੱਜ ਕੱਲ੍ਹ ਆਈਟਮ ਇਹ, ਪ੍ਰੀਮੀਅਮ ਕੁਆਲਿਟੀ ਹੈ।
ਅੱਛਾ, ਇਹ ਮਤਲਬ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਨੇ।
ਹਾਂਜੀ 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 ਪ੍ਰੇਮ ਢਿੱਲੋਂ ਦੇ ਪਾਈ ਹੁੰਦੀ ਬਾਈ।
ਇਹ ਉਹੀ ਆ ਜਿਹੜੀ ਮਤਲਬ ਗਾਣਿਆਂ ਗੂਣਿਆਂ ਦੇ ਵਿੱਚ ਇਹੀ ਚੱਲਦੀਆਂ ਸਾਰੀਆਂ। ਇਹ ਪ੍ਰੇਮ ਢਿੱਲੋਂ ਦੇ ਪਾਈ ਹੁੰਦੇ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਵੀਰੇ।
ਇਹ ਪੋਲੋ ਦੀ ਆ ਗਈ,
ਅੱਛਾ ਵੀ,
ਇਹ 'ਚ ਵੀ ਕਲਰ ਆਪਣੇ ਕੋਲ ਸਾਰੀ ਸੀਰੀਜ਼ ਮਿਲ ਜੂ ਪੋਲੋ ਦੀ, ਡਾਰਕ ਤੋਂ ਲਾਈਟ ਤੱਕ, M L XL double XL।
ਠੀਕ ਹੈ ਵੀਰੇ, ਠੀਕ ਹੈ।
ਜੈਨੂਅਨ ਕੁਆਲਿਟੀ ਹੈ ਬਾਈ, ਕੱਪੜੇ ਦੀ ਫੁੱਲ ਗਾਰੰਟੀ ਆ। ਇਹ
ਤੇ ਬਾਈ ਜੇ ਇਹਨਾਂ ਦਾ ਕੋਈ ਕਲਰ ਕੁਲਰ ਵਗੈਰਾ ਜਾਂ ਨਿਕਲ ਜੇ, ਗਾਰੰਟੀ ਆ ਉਹਦੀ?
ਕਲਰ ਬਾਈ ਵਾਪਸੀ ਆਪਣੀ ਸਾਰੀ।
ਅੱਛਾ, ਮਤਲਬ ਜੇ ਦੋਸਤੋ ਮਤਲਬ ਇੰਨੀ ਗਾਰੰਟੀ ਲੈ ਰਹੇ ਨੇ ਬੰਦੇ, ਕਹਿੰਦੇ ਜੇ ਕਲਰ ਕੁਲਰ ਫੇਟ ਹੋ ਗਿਆ ਤੇ ਪੀਸ ਇੱਥੇ ਸਿੱਟ ਜੇ, ਪੀਸ ਬਦਲ ਕੇ ਲੈ ਜਾਓ।
ਹਾਂਜੀ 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 ਹਾਂਜੀ
ਇਸ ਤੋਂ ਉੱਤੇ ਮਤਲਬ ਗਾਰੰਟੀ ਲੈਤੀ ਨਹੀਂ ਜਾ ਸਕਦੀ, ਹਨਾ।
ਹਾਂਜੀ ਹਾਂਜੀ।
ਤੇ ਅੱਗੇ ਵੀਰੇ?
ਵੀਰੇ ਜਿੱਪਰ ਆਰਟੀਕਲ ਆ ਗਿਆ ਲਕੋਸਟੇ ਦਾ, ਇਹ 'ਚ ਵੀ ਕਲਰ ਮਿਲ ਜਾਣਗੇ।
ਅੱਛਾ, ਇਹ ਜਿੱਪ ਵਾਲੀਆਂ ਆ ਗਈਆਂ, ਹਨਾ, ਜਿਹੜੀਆਂ ਜਿੱਪ ਵਾਲੀਆਂ ਚੱਲਦੀਆਂ ਮੁੰਡੇ ਅੱਜ ਕੱਲ੍ਹ ਪਾਉਂਦੇ ਹੈਗੇ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਹਾਂਜੀ
ਠੀਕ ਹੈ, ਆਹ ਜਿੱਪ ਵਾਲਾ ਕੰਮ ਸੌਖਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀਰੇ?
ਇਹ ਵੀਰੇ ਬਰਬਰੀ ਆ ਗਿਆ ਆਰਟੀਕਲ, ਬੈਕ ਪ੍ਰਿੰਟ।
ਅੱਛਾ, ਇਹ ਬੈਕ ਪ੍ਰਿੰਟ ਵਾਲੀ ਆ ਗਈ।
ਹਾਂਜੀ ਹਾਂਜੀ ਬਾਈ, ਇਹ 'ਚ ਵੀ ਕਲਰ ਮਿਲ ਜਾਣਗੇ ਸਾਰੀ, ਲਾਈਟ ਡਾਰਕ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਆ।
ਠੀਕ ਹੈ, ਇਹ ਵੀ ਬੈਕ ਪ੍ਰਿੰਟ ਵਾਲੀ ਆ ਗਈ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਦੋਸਤੋ ਮਤਲਬ ਯਾਰ ਜਦੋਂ ਤੁਸੀਂ ਆ ਗਏ ਤਾਂ ਨਾਰਾਜ਼ ਨਹੀਂ ਮੁੜਨਾ ਹੈਗਾ ਵੀ ਦੇਖੋ ਕਿੰਨੇ ਘੈਂਟ ਘੈਂਟ ਆਰਟੀਕਲ ਬੰਦੇ ਕੋਲੇ ਪਏ ਨੇ ਹਨਾ। ਤੇ ਬਾਕੀ ਜਿਵੇਂ ਇਹਨਾਂ ਬਾਰੇ ਜੋ ਮਤਲਬ ਸੁਣਿਆ ਸੀਗਾ ਉਹ ਸੱਚ ਹੈ, ਅੱਜ ਦੇਖ ਵੀ ਲਿਆ ਤੇ ਪਹਿਲੀ ਵਾਰੀ ਇਹਨਾਂ ਦੀ ਦੁਕਾਨ ਤੇ ਆਇਆ।
ਹਾਂਜੀ ਬਾਈ।
ਤੇ ਵੀਰੇ ਇਕੱਲੀਆਂ ਟੀ-ਸ਼ਰਟਾਂ ਹੀ ਰੱਖੀ ਹੋਣ ਕਿ ਲੋਰਾਂ ਲੂਰਾਂ ਵੀ ਹੈਗੀਆਂ ਨੇ?
ਨਹੀਂ, ਸਾਰੀ ਸਾਰੀ ਐਕਸੈਸਰੀ ਹੈ ਵੀਰੇ ਆਪਣੇ ਕੋਲ, ਲੋਅਰ, ਜੀਨ, ਫਾਰਮਲ, ਸਾਰੇ ਆਰਟੀਕਲ ਨੇ।
ਅੱਛਾ ਚਲੋ ਵੀਰੇ ਲੋਅਰ ਦਿਖਾ ਦਿਓ ਫਿਰ। ਠੀਕ ਹੈ, ਲੋਅਰ ਕਿੱਥੋਂ ਸਟਾਰਟ ਹੁੰਦੇ ਆ ਵੀਰੇ ਆਪਣੇ ਕੋਲ? ਪਹਿਲਾਂ ਸਟਾਰਟਿੰਗ ਤੋਂ ਦਿਖਾ ਦਿਓ।
ਲੋਅਰ ਵੀਰੇ ਆਪਣੇ ਕੋਲੇ ਨਾਰਮਲ ਰੇਂਜ ਤੋਂ ਆ, ਜਿਵੇਂ ਕਿ ਫੋਰ ਐਗਜ਼ਾਮਪਲ 300, 350 ਤੋਂ ਸਟਾਰਟ ਹੋ ਕੇ 8 9 9 9 ਤੱਕ ਲੋਅਰ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਹ ਕਲਰ ਮਿਲ ਜਾਣਗੇ ਸਾਰੇ।
ਇਹ ਦੂਜੀਆਂ ਆ ਗਈਆਂ ਬਈ ਬੈਲ ਬਾਟਮ ਜੀਆਂ ਹਨਾ, ਜਿਹੜੀਆਂ ਬੈਲ ਬਾਟਮ ਜੀਆਂ ਚੱਲਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਇਹ 3 ਪੱਟੀ ਆ ਗਈ।
ਇਹ ਵੀ ਵਧੀਆ ਕੱਪੜਾ ਬਈ। ਹਾਂਜੀ ਹਾਂਜੀ, ਇਹ ਅੰਡਰ ਆਰਮਰ ਦੀ ਆ ਗਈ।
ਠੀਕ ਹੈ ਵੀਰੇ,
ਇਹ ਉਦੋਂ ਉੱਪਰ ਜਾਈਏ ਉਹ ਰੇਂਜ ਬਸ ਵਧੀਆ ਆ ਗਿਆ। ਕਰਾਸ਼ ਆ ਗਈ, ਕਰਾਸ਼ ਆ ਗਈ, ਹਾਂਜੀ।
ਮਤਲਬ ਇਹ ਥੋੜਾ ਜਿਹਾ ਪ੍ਰੀਮੀਅਮ ਆ ਗਿਆ। ਠੀਕ ਹੈ, ਪ੍ਰੀਮੀਅਮ ਦੇ ਵਿੱਚ ਕ੍ਰਸ਼ ਕਹਿੰਦੇ ਆ ਦੋਸਤੋ ਇਹਨੂੰ।
ਪ੍ਰੀਮੀਅਮ ਕੁਆਲਿਟੀ ਆ ਗਈ। ਹਾਂਜੀ ਹਾਂਜੀ, ਕਲਰ ਸਾਰੇ ਮਿਲ ਜਾਣਗੇ, ਬੂਟ ਕੱਟ, ਸਟੇਟ ਫਿੱਟ, ਨੈਰੋ ਸਾਰੀਆਂ ਮਿਲ ਜਾਣਗੀਆਂ, ਜਿੱਪਰ, ਬਟਨ ਸਾਰਾ ਕੁਝ ਅਵੇਲੇਬਲ ਆਪਣੇ ਕੋਲ।
ਠੀਕ ਹੈ, ਠੀਕ ਹੈ ਵੀਰੇ। ਇਹ ਕਿਹੜੀ ਲੋਅਰ ਵੱਜਦੀ ਹੈ ਵੀਰੇ ਯਾਰ?
ਇਹ ਕਰਾਸ਼ ਆ ਗਈ ਬਾਈ, Adidas first copy.
Adidas first copy crush ਦੀ ਲੋਅਰ ਹੈ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਵੀ ਇੰਨਾ ਘੈਂਟ ਯਾਰ ਵੈਰਾਈਟੀ ਇਹਨਾਂ ਕੋਲੇ ਹਨਾ, ਮੈਂ ਤਾਂ ਇਹੋ ਜਿਹਾ ਕੱਪੜਾ ਕਿਤੇ ਦੇਖਿਆ ਨਹੀਂ ਹੈਗਾ। ਤੇ
ਇਹ ਜਰਸੀ ਟਾਈਪ ਐਡੀਡਾਸ ਆ ਗਈ ਵੀਰੇ।
ਠੀਕ ਹੈ ਵੀਰੇ, ਇਹ ਐਡੀਡਾਸ ਦੀ ਲੋਅਰ ਹੈ, ਇਹ ਸਟ੍ਰੈਚੇਬਲ ਵੀ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਵੀਰੇ ਇਹ ਤਾਂ ਸੀਗੀ, ਤੇ ਬਾਈ ਇਹ ਤਾਂ ਸੀਗੀ ਨਾਰਮਲ ਲੋਅਰ।
ਹਾਂਜੀ ਹਾਂਜੀ।
ਜੇ ਕੋਈ ਆਪਣਾ ਮਿੱਤਰ ਪਿਆਰਾ ਨਾਰਮਲ ਤੋਂ ਪ੍ਰੀਮੀਅਮ ਜਾਣਾ ਚਾਹੁੰਦਾ ਪ੍ਰੀਮੀਅਮ ਦੇ ਵਿੱਚ,
ਹਾਂਜੀ ਬਾਈ, ਹਾਂਜੀ, ਮਿਲ ਜੂ ਉਹ ਵੀ। ਇਹ ਆ ਗਈ ਜਿਵੇਂ ਐਡੀਡਾਸ ਤਿੰਨ ਪੱਟੀ।
ਤੇ ਠੀਕ ਹੈ, ਇਹ 3 ਪੱਟੀ ਆ ਗਈ ਐਡੀਡਾਸ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ, ਹਾਂਜੀ। ਇਹ ਪਿਊਮਾ ਆ ਗਈ।
ਠੀਕ ਹੈ ਵੀਰੇ, ਉਧਰ ਥੋੜਾ ਜਿਹਾ ਨਾ ਕੈਮਰੇ ਕੰਨੀ ਕਰਕੇ ਦਿਖਾ ਦਿਓ ਹਨਾ।
ਰਿਬ ਵਾਲੀ ਆ ਗਈ ਬਾਈ, ਰਿਬ ਵਾਲੀ ਆ।
ਇਹ ਰਿਬ ਵਾਲੀ ਆ ਗਈ ਪਿਊਮਾ ਦੀ।
ਇਹਦੇ ਪ੍ਰਿੰਟ ਵੀ ਆ।
ਅੱਛਾ, ਬੈਕ ਪ੍ਰਿੰਟ ਚੱਲਦਾ ਇਹਨਾਂ ਤੇ ਹਨਾ।
ਹਾਂਜੀ ਹਾਂਜੀ। ਹਾਂਜੀ ਵੀਰੇ, ਸਾਰੀਆਂ ਫਸਟ ਕਾਪੀਆਂ ਆਪਣੇ ਕੋਲ।
ਠੀਕ ਹੈ ਵੀਰੇ,
ਜਿੱਪਰ ਆ ਗਈ ਲੋਅਰ ਆਪਣੇ ਕੋਲ ਐਡੀਡਾਸ ਦੀ।
ਠੀਕ ਹੈ ਵੀਰੇ।
ਇਹ ਮੰਨ ਲਓ।
ਅੱਛਾ, ਇਹ ਬੈਲ ਬਾਟਮ ਹੋ ਜਾਂਦੀ ਹੈਗੀ।
ਹਾਂਜੀ ਬਾਈ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਬਈ ਲੋਅਰ ਦੇ ਵਿੱਚ ਸਾਈਜ਼ ਆਪਣੇ ਕੋਲੇ ਸਾਰੇ ਪਏ ਨੇ?
ਹਾਂਜੀ ਬਾਈ, M L XL, double XL, triple XL ਤੱਕ ਆਪਣੇ ਕੋਲ ਸਾਰੇ ਸਾਈਜ਼ ਅਵੇਲੇਬਲ ਹੈ।
ਠੀਕ ਹੈ ਵੀਰੇ, ਮਤਲਬ ਕੋਈ ਵੀ ਕਸਟਮਰ ਐਵੇਂ ਭਕਾਈ ਵਾਲਾ ਕੰਮ ਨਹੀਂ ਹੁੰਦਾ ਹਨਾ।
ਨਹੀਂ ਨਹੀਂ ਬਾਈ, ਸੈਟੀਸਫਾਈ ਕਰਕੇ ਤੋਰਾਂਗੇ।
ਠੀਕ ਹੈ ਵੀਰੇ, ਠੀਕ ਹੈ।
ਸਾਰੇ ਕਲਰ ਅਵੇਲੇਬਲ ਨੇ, ਸਾਰੇ ਸਾਈਜ਼ ਅਵੇਲੇਬਲ ਨੇ।
ਤੇ ਇੱਕ ਵੀਰੇ ਮਤਲਬ ਮੈਂ ਤੁਹਾਨੂੰ ਰੋਕ ਕੇ ਇੱਥੇ ਗੱਲ ਪੁੱਛਦਾ ਵੀ ਜੇ ਕੋਈ ਬਾਹਰ ਬੈਠਾ ਬੰਦਾ ਤੇ ਆਪਣੀ ਵੀਡੀਓ ਦੇਖ ਰਿਹਾ ਹੈ ਤੇ ਕੋਰੀਅਰ ਦਾ ਹੈਗਾ ਕੋਈ ਆਨਲਾਈਨ?
ਹਾਂਜੀ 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 ਬਾਈ, ਵਰਲਡ ਵਾਈਡ ਕੋਰੀਅਰ ਅਵੇਲੇਬਲ ਆਪਣੇ ਕੋਲ।
ਠੀਕ ਹੈ, ਮਤਲਬ ਕੋਰੀਅਰ ਕਰ ਦੋਗੇ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਤੁਸੀਂ ਕਿਤੇ ਵੀ ਬੈਠੇ ਹੋ, ਮਤਲਬ ਆਲ ਵਰਲਡ ਦੇ ਵਿੱਚ ਡਿਲੀਵਰੀ ਹੈਗੀ ਹੈ ਇਹਨਾਂ ਦੀ, ਤੇ ਇੱਥੋਂ ਕੱਪੜਾ ਮੰਗਾ ਸਕਦੇ ਹੋ। ਜਿਹੜੇ NRI ਵੀਰ ਬੈਠੇ ਨੇਗੇ ਉਹਨਾਂ ਵਾਸਤੇ ਸਪੈਸ਼ਲ ਹੈ ਹਨਾ।
ਹਾਂਜੀ ਹਾਂਜੀ ਬਾਈ।
ਤੇ ਵੀਰੇ ਕੋਈ Jean ਜੂਨ ਦਿਖਾਓ ਫਿਰ।
ਹਾਂਜੀ ਹਾਂਜੀ ਬਾਈ, ਬਿਲਕੁਲ।
ਉਸ ਤੋਂ ਬਾਅਦ ਬਾਈ ਆਪਣੇ ਕੋਲ Jeans ਆ ਗਈ।
ਠੀਕ ਹੈ ਵੀਰੇ।
ਹਾਂਜੀ, ਇਹ ਵੈਲਮੈਨ ਦੀ ਆ ਗਈ।
ਅੱਛਾ।
ਹਾਂਜੀ, ਇਹ ਬਾਈ 28 ਤੋਂ ਲੈ ਕੇ 36 ਤੱਕ ਸਾਰੇ ਲੱਕ ਅਵੇਲੇਬਲ ਆਪਣੇ ਕੋਲ।
ਅੱਛਾ, ਸਾਰੇ ਸਾਈਜ਼ ਮਿਲ ਜਾਣਗੇ ਇਹਦੇ ਵਿੱਚ।
ਹਾਂਜੀ, ਕਲਰ ਵਗੈਰਾ ਦੀ ਬਾਈ, ਸਟੱਫ ਦੀ ਸਾਰੀ ਫੁੱਲ ਗਾਰੰਟੀ ਆਪਣੀ।
ਠੀਕ। ਵੀ ਕਲਰ ਕੁਲਰ ਫੇਡ ਨਹੀਂ ਹੁੰਦਾ?
ਹਾਂਜੀ, ਬਿਲਕੁਲ।
ਤੇ ਜੇ ਹੋ ਗਿਆ ਬਈ?
ਬਾਈ ਵਾਪਸੀ ਆ।
ਮਤਲਬ ਇੱਥੇ ਸੱਟ ਜਾਣਾ ਕਿ ਉਹ ਤਾਂ ਮੈਨੂੰ ਵੀਰੇ ਤੁਹਾਡੇ ਬੋਲਾਂ ਤੋਂ ਪਤਾ ਲੱਗ ਗਿਆ ਵੀ ਹੁੰਦਾ ਹੀ ਨਹੀਂਗਾ, ਹਨਾ?
ਹਾਂਜੀ, ਬਿਲਕੁਲ। ਹਾਂਜੀ।
ਗੱਲ ਤੋਂ ਪਤਾ ਲੱਗਿਆ, ਚੀਜ਼ ਹੀ ਦੱਸੀ ਜਾਂਦੀ ਹੈ ਵੀ ਇੰਨੀ ਘੈਂਟ ਚੀਜ਼ ਹੈ ਯਾਰ, ਹਨਾ?
ਹਾਂਜੀ ਬਾਈ, ਹਾਂਜੀ।
ਤੇ ਉਸ ਤੋਂ ਬਾਅਦ ਬਈ?
ਉਸ ਤੋਂ ਬਾਅਦ ਬਾਈ ਆਪਣੇ ਕੋਲ ਲਵਾਈਸ ਆ ਗਈ। ਇਹ ਟ੍ਰੈਂਡਿੰਗ 'ਚ ਆਰਟੀਕਲ ਅੱਜ ਕੱਲ੍ਹ।
ਠੀਕ ਹੈ। ਅੱਛਾ,
ਹਾਂਜੀ, ਇਹਦੀ ਬਾਈ ਕੱਪੜੇ ਦੀ, ਕਲਰ ਦੀ ਫੇਂਟ ਹੋਣ ਦੀ ਫੁੱਲ ਜ਼ਿੰਮੇਵਾਰੀ ਆ।
ਇਹਦੀ ਵੀ ਕਲਰ ਫੇਡ ਦੀ ਜ਼ਿੰਮੇਵਾਰੀ ਹੈ, ਹਨਾ?
ਹਾਂਜੀ ਬਾਈ। ਇੱਕ ਆਹ ਆ ਗਈ ਬਾਈ ਲਵਾਈਸ ਦੀ।
ਠੀਕ ਹੈ, ਇਹ ਵੀ ਲਵਾਇਸ ਚ ਆ ਗਿਆ।
ਹਾਂਜੀ ਬਾਈ, ਬੂਟ ਕੱਟ, ਸਟ੍ਰੇਟ ਫਿਟ, ਇਹ ਸਾਡੇ ਕੋਲ ਸਾਰੇ ਆਪਣੇ ਕੋਲ ਸਾਰੇ ਆਰਟੀਕਲ ਹੀ ਮਿਲ ਜਾਣਗੇ।
ਠੀਕ ਹੈ ਵੀਰੇ।
ਹਾਂਜੀ, ਇਹ ਹੋਲਿਸਟਰ ਆ ਗਿਆ। ਇਹ ਜੈਡ ਬਲੈਕ ਆ ਗਈ ਬਾਈ, ਸਟ੍ਰੇਟ ਫਿੱਟ।
ਠੀਕ ਹੈ ਵੀਰੇ। ਓਕੇ ਵੀਰੇ।
ਹਾਂਜੀ।
ਉਸ ਤੋਂ ਬਾਅਦ ਅਮੀਰੀ ਆ ਗਿਆ, ਹਨਾ?
ਹਾਂਜੀ ਬਾਈ, ਹਾਂਜੀ। ਇਹ ਮੀਰੀ ਆ ਗਿਆ।
ਠੀਕ ਹੈ ਵੀ।
ਬੈਕ ਪਾਕਟ ਪ੍ਰਿੰਟ ਆ। ਇਹ TR ਆ ਗਈ ਬਾਈ।
TR ਕੱਪੜੇ ਦੇ ਵਿੱਚ।
ਹਾਂਜੀ, ਮਨਕੀਰਤ ਔਲਖ ਦੇ ਜ਼ਿਆਦਾ ਪਾਈ ਹੁੰਦੀ ਹੈ ਇਹ।
ਠੀਕ ਹੈ, ਗਾਣਿਆਂ ਗੁਣਿਆਂ ਦੇ ਵਿੱਚ ਇਹ ਚੱਲਦੀਆਂ ਨੇ।
ਹਾਂਜੀ, ਬਿਲਕੁਲ।
ਦੋਸਤੋ, ਕਹਿੰਦੇ ਵੀ TR ਕੱਪੜੇ ਦੇ ਵਿੱਚ ਵੀ ਇਹਨਾਂ ਕੋਲੇ ਜੀਨਾਂ ਪਈਆਂ ਨੇਗੀਆਂ, ਤੁਸੀਂ ਨਿਰਾਸ਼ ਨਹੀਂ ਮੁੜਨਾ। ਜਿਹੜੀਆਂ ਮਤਲਬ ਜੀਨਾਂ ਯਾਰ ਪੰਜਾਬੀ ਗਾਣਿਆਂ ਦੀਆਂ ਵੀਡੀਓਜ਼ ਦੇ ਵਿੱਚ ਆਉਂਦੀਆਂ ਨੇ, ਮਨਕੀਰਤ ਔਲਖ ਵਰਗਿਆਂ ਦੇ ਪਾਈਆਂ ਹੁੰਦੀਆਂ ਨੇਗੀਆਂ, ਤਾਂ ਉਹ ਤੁਹਾਨੂੰ ਹੁਣ ਆਪਣੇ ਸ਼ਹਿਰ ਦੇ ਵਿੱਚ ਮਿਲਣਗੀਆਂ। ਤੇ ਜਿਹੜੇ ਕੋਈ ਸਾਥੋਂ ਦੂਰ ਬੈਠੇ ਨੇ, ਉਹਨਾਂ ਨੂੰ ਆਪਾਂ ਦੱਸ ਹੀ ਦਿੱਤਾ ਵੀ ਕੋਰੀਅਰ ਰਾਹੀਂ ਮੰਗਾ ਸਕਦੇ ਹਨਾ। ਤੇ ਹੋਰ ਵੀਰੇ?
ਹਾਂਜੀ ਬਾਈ, ਹਾਂਜੀ। TR 'ਚ ਵੀਰੇ ਕਲਰ ਮਿਲ ਜਾਣਗੇ, ਜਿਵੇਂ ਜੈਡ ਬਲੈਕ ਆ ਗਈ।
ਠੀਕ ਹੈ।
ਕਲਰ ਸਾਰੀਆਂ ਬ੍ਰਾਂਡਾਂ 'ਚ ਅਵੇਲੇਬਲ ਨੇ ਆਪਣੇ ਕੋਲ।
ਠੀਕ ਹੈ ਵੀਰੇ।
ਇਹ ਕੱਟੀ ਫੱਟੀ ਆ ਗਈ ਬਾਈ।
ਅੱਛਾ, ਕਟੀਆਂ ਫਟੀਆਂ ਵੀ?
ਹਾਂਜੀ, ਇਹ ਗੈਸ ਦੀ ਆ।
ਅੱਛਾ, ਆਪਸ਼ਨਲ ਹੈਗੀ ਆਪਣੇ ਕੋਲੇ।
ਹਾਂਜੀ ਬਾਈ।
ਠੀਕ ਹੈ ਵੀਰੇ।
ਹਾਂਜੀ ਬਾਈ, ਆਪਣੇ ਕੋਲ ਕਾਰਗੋ 'ਚ ਵੀ ਹੈਗੀ ਆ।
ਅੱਛਾ, ਕਾਰਗੋ 'ਚ ਵੀ ਆਪਣੇ ਕੋਲ ਹੈਗੀਆਂ ਨੇ।
Jeans 'ਚ ਵੀ ਆ ਗਈ। ਹਾਂਜੀ, ਜਾਰਾ ਦੀ ਹੈਗੀ ਇਹ।
ਠੀਕ ਹੈ।
ਬਹੁਤ ਹੈਵੀ ਸਟਾਫ ਆ।
ਤੇ ਦੋਸਤੋ, ਕਈ ਮਤਲਬ ਬੰਦੇ ਯਾਰ ਪਾਰਟੀਆਂ ਦੇ ਵਿੱਚ ਹਨਾ ਕਾਰਗੋ ਕੂਰਗੋ ਪਾਈ ਫਿਰਦੇ ਹੁੰਦੇ ਨੇ, ਅਲੱਗ ਜਿਹੇ ਹੁੰਦੇ ਨੇਗੇ, ਤੇ ਉਹਨਾਂ ਵਾਸਤੇ ਕਾਰਗੋ ਦਾ ਵੀ ਆਪਸ਼ਨ ਹੈਗਾ ਵੀ ਵਾਪਸ ਨਹੀਂ ਮੁੜਨ ਦਿੰਦੇ ਯਾਰ ਕਸਟਮਰ ਨੂੰ, ਕਿਸੇ ਵੀ ਮਤਲਬ ਕੋਈ ਵੀ ਬਹਾਨਾ ਨਹੀਂ ਦੇਣਾ ਚਾਹੁੰਦੇ ਹੈਗੇ, ਹਨਾ।
ਹਾਂਜੀ ਬਾਈ, ਹਾਂਜੀ। ਕਾਟਨ 'ਚ ਵੀ ਆ ਗਈ ਆਪਣੇ ਕੋਲੇ ਕਾਰਗੋ ਜੀ।
ਤੇ ਕਾਟਨ 'ਚ ਵੀ ਆ ਗਈ।
ਇਹ ਬਾਈ ਮੋਟੀ ਡੱਬੀ ਹੈਗੀ।
ਸਾਰੇ ਕਲਰ ਪਏ ਆ, ਸਾਰੇ ਸਾਈਜ਼ ਪਏ ਆ, ਹਨਾ।
ਹਾਂਜੀ ਬਾਈ, ਪੇਪਰ ਕਾਟਨ ਆ ਗਿਆ ਇਹ।
ਤੇ ਮੁੜ ਕੇ ਨਹੀਂ ਆਊਗਾ ਕਸਟਮਰ।
ਨਹੀਂ ਬਾਈ, ਸੈਟੀਸਫਾਈ ਕਰਕੇ ਵੀ ਤੋਰਾਂਗੇ।
ਠੀਕ ਹੈ ਵੀਰੇ। ਤੇ ਬਈ ਯਾਰ ਇੱਕ ਯਾਰ ਕਹਿੰਦੇ ਉਹ ਚੱਲਦੀਆਂ ਹੁੰਦੀਆਂ ਚਾਈਨੀਜ਼ ਚੂਨੀਜ਼ ਚੱਲਦੀਆਂ ਹੁੰਦੀਆਂ ਸ਼ਰਟਾਂ, ਉਹ ਹੈਗੀਆਂ ਆਪਣੇ ਕੋਲੇ?
ਹਾਂਜੀ ਬਾਈ, ਹਾਂਜੀ, ਉਹ ਵੀ। ਹਾਂਜੀ ਬਾਈ, ਹੈਗੀਆਂ ਆਪਣੇ ਕੋਲ ਉਹ ਵੀ।
ਅੱਛਾ, ਇਹ ਚਾਈਨੀਜ਼ ਆ ਗਈਆਂ।
ਹਾਂਜੀ ਬਾਈ, ਇਹ ਵੀ ਫੁੱਲ ਸਲੀਵ, ਹਾਫ ਸਲੀਵ ਸਾਰੇ ਅਵੇਲੇਬਲ ਆਪਣੇ ਕੋਲ।
ਚਾਈਨੀਜ਼ ਸ਼ਰਟਾਂ ਦੇ ਵਿੱਚ ਸਾਰੀਆਂ ਮਤਲਬ ਫੁੱਲ ਸਲੀਵ, ਹਾਫ ਸਲੀਵ ਸਾਰੀਆਂ ਮੌਜੂਦ ਨੇ ਆਪਣੇ ਕੋਲੇ, ਅਵੇਲੇਬਲ ਨੇ, ਹਨਾ।
ਹਾਂਜੀ ਬਾਈ, ਬਿਲਕੁਲ। ਹਾਂਜੀ, ਬਿਲਕੁਲ।
ਠੀਕ ਹੈ ਵੀਰੇ। ਦੋਸਤੋ, ਇਹ ਸੀਗੇ ਦਾ ਨਾਰਥ ਸਾਈਡ ਵਾਲੇ, ਤੇ ਜਿਵੇਂ ਤੁਸੀਂ ਦੇਖ ਲਿਆ ਵੀ ਬੇਸ਼ੁਮਾਰ ਵੈਰਾਈਟੀ ਪਈ ਹੈ ਇਹਨਾਂ ਕੋਲੇ। ਤੇ ਬਾਈ ਜੀ, ਇੱਕ ਮਤਲਬ ਤੁਸੀਂ ਆਪਦਾ ਸਹੀ ਐਡਰੈਸ ਦੱਸ ਦਿਓ ਵੀ ਕਈ ਵਾਰੀ ਬਾਹਰੋਂ ਆਉਣਾ ਹੁੰਦਾ ਬੰਦੇ ਨੇ, ਹਨਾ, ਉਲਝ ਜਾਂਦਾ ਬੰਦਾ।
ਹਾਂਜੀ ਬਾਈ, ਹਾਂਜੀ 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 ਬਿਲਕੁਲ।
ਤੇ ਇੱਕ ਨੰਬਰ ਬੋਲ ਦਿਓ, ਨੰਬਰ ਆਪਾਂ ਸਕਰੀਨ ਤੇ ਵੀ ਦੇਵਾਂਗੇ, ਤੇ ਹੁਣ ਐਡਰੈਸ ਦੱਸ ਦਿਓ ਪਹਿਲਾਂ।
ਹਾਂਜੀ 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 ਬਾਈ, ਆਪਣੀ ਸ਼ਾਪ ਦੀ ਲੋਕੇਸ਼ਨ ਆ ਝੁਨੀਰ ਬੋਹਾ ਰੋਡ ਆ, ਹਾਂਜੀ ਬਾਈ, ਤੇ ਆਪਣਾ ਕੰਟੈਕਟ ਨੰਬਰ 8264955257।
ਠੀਕ ਹੈ। ਠੀਕ ਹੈ। ਤੇ ਵੀਰੇ ਇੱਕ ਦੋਸਤੋ ਬਾਈ ਹੋਰਾਂ ਦੀ ਮਤਲਬ ਇੰਸਟਾਗ੍ਰਾਮ ਤੇ ਪੇਜ ਵੀ ਆ, ਉੱਥੋਂ ਵੀ ਤੁਸੀਂ ਕੱਪੜਾ ਖਰੀਦ ਸਕਦੇ ਹੋ ਹਨਾ, ਵੀ ਪਾਉਂਦੇ ਰਹਿੰਦੇ ਨੇ ਰੀਲਾਂ ਵਗੈਰਾ। ਤੇ ਵੀਰੇ ਤੁਸੀਂ ਅਕਾਊਂਟ ਦੱਸ ਦਿਓ ਕੀ ਨਾਮ ਤੇ ਆ?
ਹਾਂਜੀ ਬਾਈ, ਇੰਸਟਾਗ੍ਰਾਮ ਤੇ ਅਕਾਊਂਟ ਆਪਣਾ ਦਾ ਨਾਰਥ ਸਾਈਡ 1।
ਦਾ ਨਾਰਥ ਸਾਈਡ 1।
ਹਾਂਜੀ।
ਦੋਸਤੋ ਦਾ ਨਾਰਥ ਸਾਈਡ 1 ਦੇ ਨਾਂ ਤੇ ਇਹਨਾਂ ਦਾ ਅਕਾਊਂਟ ਹੈ ਇੰਸਟਾਗ੍ਰਾਮ ਤੇ, ਤੁਸੀਂ ਸਰਚ ਮਾਰ ਸਕਦੇ ਹੋ ਉੱਥੇ, ਮਤਲਬ ਇਹਨਾਂ ਦੀ ਹਾਈਲਾਈਟ ਚੈੱਕ ਕਰਕੇ ਉੱਥੋਂ ਵੀ ਆਰਡਰ ਕਰ ਸਕਦੇ ਹੋ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਬਾਈ, thank you, thank you.
ਠੀਕ ਹੈ ਵੀਰੇ, ਧੰਨਵਾਦ।
ਹਾਂਜੀ।